ਇਲਾਕੇ ਵਾਸਤੇ ਖੁਸ਼ਖਬਰੀ, ਬੁਰਜ ਖਲੀਫਾ ਸ਼ੁਰੂ। ਤੁਹਾਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਤੁਹਾਡੇ ਆਪਣੇ ਸ਼ਹਿਰ ਗੁਰਦਾਸਪੁਰ ਹਰਦੋਛਨੀਆ ਰੋਡ ਵਿਖੇ ਬੁਰਜ ਖਲੀਫਾ ਸ਼ੁਰੂ ਹੈ, ਜਿੱਥੇ ਤੁਹਾਡੇ ਵਾਸਤੇ ਵੱਖ-ਵੱਖ ਤਰ੍ਹਾਂ ਦੇ ਝੂਲੇ ਅਤੇ ਬੱਚਿਆਂ ਵਾਸਤੇ ਝੂਲੇ, ਘਰਾਂ ਦੀ ਸਜਾਵਟ ਵਾਸਤੇ ਵੱਖ-ਵੱਖ ਤਰ੍ਹਾਂ ਦੀਆਂ ਆਈਟਮਾਂ ਅਤੇ ਤੁਹਾਡੇ ਮਨੋਰੰਜਨ ਵਾਸਤੇ ਡੀਜੇ ਵੀ ਮੌਜੂਦ ਹੈ। ਜੋ ਲੋਕ ਦੁਬਈ ਵੇਖਣਾ ਚਾਹੁੰਦੇ ਹਨ, ਉਹ ਗੁਰਦਾਸਪੁਰ ਹਰਦੋਛਨੀਆ ਰੋਡ ਬੁਰਜ ਖਲੀਫਾ ਵਿਖੇ ਪਹੁੰਚਣ ਅਤੇ ਇਸ ਮੇਲੇ ਦਾ ਆਨੰਦ ਲੈਣ। ਤੁਹਾਡੀ ਜਾਣਕਾਰੀ ਲਈ ਦੱਸ ਦਿੰਦੇ ਹਾਂ ਕਿ ਇਸ ਮੇਲੇ ਦਾ ਸਮਾਂ ਸ਼ਾਮ 5 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਹੈ। ਇਸ ਮੇਲੇ ਵਿੱਚ ਤੁਹਾਡੇ ਵਾਸਤੇ ਬਹੁਤ ਹੀ ਸਸਤਾ ਸਮਾਨ ਹੈ। ਤੁਸੀਂ ਆਪਣੀ ਫੈਮਿਲੀ ਦੇ ਨਾਲ ਆਓ ਅਤੇ ਇਸ ਮੇਲੇ ਦਾ ਆਨੰਦ ਮਾਣੋ। ਇਸ ਮੇਲੇ ਵਿੱਚ ਤੁਹਾਡੇ ਵਾਸਤੇ ਵੱਖ-ਵੱਖ ਤਰ੍ਹਾਂ ਦੇ ਪਕਵਾਨ ਵੀ ਆਏ ਹਨ, ਜੋ ਤੁਸੀਂ ਖਾ ਕੇ ਆਨੰਦ ਮਾਣ ਸਕਦੇ ਹੋ। ਤੁਸੀਂ ਇਸ ਮੇਲੇ ਵਿੱਚ ਆਓ ਅਤੇ ਰੌਣਕ ਨੂੰ ਵਧਾਓ।
ਜਿਹਦੇ ਹੇਠ ਘੋੜਾ ਮੋਢੇ ਤੇ ਦੁਨਾਲੀ ਨੀ, ਪੱਗ ਬੰਨ੍ਹਦਾ ਜਿਉਣੇ ਮੋੜ ਪਾਲੀ ਨੀ। ਜਿਹਦੇ ਹੇਠ ਘੋੜਾ ਮੋਢੇ ਤੇ ਦੁਨਾਲੀ ਨੀ, ਪੱਗ ਬੰਨ੍ਹਦਾ ਜਿਉਣੇ ਮੋੜ ਪਾਲੀ ਨੀ। ਜਿਹਦੀ 25 ਪਿੰਡਾਂ 'ਚ ਸਰਦਾਰੀ ਨੀ, ਲਾ ਲਈ ਇਹੋ ਜਿਹੇ ਵੈਲੀ ਨਾਲ
ਜਾਈ ਤੇ ਭੁੱਲ ਜਾਣਾ ਉਹ ਫੌਜੀ ਮੁੰਡਿਆ, ਫੌਜਾਂ ਜਾਈ ਫੌਜੀ ਮੁੰਡਿਆ।
ਬਣਾ ਲਓ ਫਿਰ ਤਾਂ।
कह दूं तुम्हें या चुप रहूं, दिल में मेरे आज क्या है? जो बोलो तो जानूं, गुरु तुमको मानूं, चलो ये भी वादा है। दो लफ्जों की है।
ਨਾਮ ਦੱਸ ਦਿਓ ਇੱਕ, ਮੇਲੇ ਵਾਸਤੇ ਦੱਸ ਦਿਓ ਕਿ ਕਿਹੜੀ ਜਗ੍ਹਾ ਲੱਗਾ ਔਰ
ਸਾਰਿਆਂ ਨੂੰ ਰਾਮ ਰਾਮ ਜੀ। ਮੇਰਾ ਨਾਮ ਅਰੁਣ ਕੁਮਾਰ ਹੈ। ਇਹ ਮੇਲਾ ਗੁਰਦਾਸਪੁਰ ਹਰਦੋਛਨੀਆ ਰੋਡ ਕੈਂਪਸ ਦੇ ਵਿੱਚ ਲੱਗਿਆ ਹੋਇਆ ਹੈ। ਇਸ ਮੇਲੇ ਦੇ ਅੰਦਰ ਬਹੁਤ ਸਾਰੇ ਬਾਹਰੋਂ ਕਾਰੀਗਰ ਆਏ, ਪੂਰੇ ਆਲ ਓਵਰ ਇੰਡੀਆ ਤੋਂ ਕਾਰੀਗਰ ਆਏ ਹੋਏ ਨੇ। ਇੱਥੇ ਬਹੁਤ ਵਧੀਆ ਮਾਹੌਲ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਆਪਾਂ ਦੁਬਈ ਥੀਮ ਲੈ ਕੇ ਆਏ ਹਾਂ, ਬੁਰਜ ਖਲੀਫਾ ਹੈ, ਆਈਫਲ ਟਾਵਰ ਹੈ ਤੇ ਟਵਿਨ ਟਾਵਰ ਹੈਗਾ ਤੇ ਸਾਰਾ ਮਾਹੌਲ ਬਹੁਤ ਵਧੀਆ। ਸਾਡੇ ਗੁਰਦਾਸਪੁਰ ਦੇ ਵਾਸੀਆਂ ਨੇ ਬਹੁਤ ਵਧੀਆ ਪਿਆਰ ਦਿੱਤਾ।
ਇਹ ਡੀਜੇ ਲੱਗੇ, ਇੱਥੇ ਲੋਕੀ ਕਰਦੇ ਆ?
ਸਰ, ਇੱਥੇ ਡੀਜੇ ਤਾਂ ਕਰਕੇ ਲਗਾਇਆ ਹੋਇਆ ਕਿ ਆ ਕੇ ਇੱਥੇ ਮਨੋਰੰਜਨ ਕਰਨ, ਡਾਂਸ ਕਰਨ, ਆਪਣਾ ਲੋਕ ਡਾਂਸ ਪੇਸ਼ ਕਰਨ ਲੋਕੀ ਗੁਰਦਾਸਪੁਰ ਦੇ ਪਬਲਿਕ।
ਬੱਚਿਆਂ ਵਾਸਤੇ ਕੀ ਕੀ ਲੱਗ ਗਿਆ?
ਤੇ ਬੱਚਿਆਂ ਵਾਸਤੇ ਵਾਟਰ ਬੋਟ ਲੱਗੀ ਹੋਈ ਹੈ, ਜੰਪਿੰਗ ਲੱਗੀ ਹੋਈ ਹੈ, ਮਿੱਕੀ ਮਾਊਸ ਵਾਲੇ ਹੋਰ ਖੇਡਾਂ ਲੱਗੀਆਂ ਹੋਈਆਂ ਨੇ ਕਿ ਬੱਚੇ ਆ ਕੇ ਇੱਥੇ ਇੰਜੋਏ ਕਰ ਸਕਣ।
ਕਿੰਨੀ ਤਰੀਕ ਤੱਕ ਰਹੇਗਾ ਮੇਲਾ?
ਸਰ, 13 ਮਈ ਤੱਕ ਰਹੇਗਾ ਮੇਲਾ।
ਕਿੰਨੇ ਵਜੇ ਸ਼ੁਰੂ ਹੁੰਦਾ, ਕਿੰਨੇ ਵਜੇ ਤੱਕ ਹੁੰਦਾ?
ਸਰ, 5 ਵਜੇ ਤੋਂ ਲੈ ਕੇ 10 ਵਜੇ ਤੱਕ ਓਪਨ ਰਹਿੰਦਾ ਮੇਲਾ।
ਔਰ ਜਿਹੜੇ ਭੰਗੂੜੇ ਆਏ, ਝੂਲੇ ਆਏ, ਕਿਸ ਤਰ੍ਹਾਂ ਦੇ ਆਏ?
ਸਰ, ਇੱਥੇ ਪੰਘੂੜੇ 10 ਤੋਂ 12 ਤਰ੍ਹਾਂ ਦੇ ਆਏ ਹੋਏ ਨੇ, ਵੱਡੇ ਪੰਘੂੜੇ ਤੇ ਛੋਟੇ ਜਿਹੜੇ ਬੱਚਿਆਂ ਵਾਸਤੇ ਉਹ ਲਗਭਗ 6 ਤੋਂ 7 ਆਈਟਮ ਆਈ ਹੋਈਆਂ ਨੇ।
ਜਿਹੜੇ ਆਪਣੇ ਗੁਰਦਾਸਪੁਰ ਵਾਸੀ ਨੇ, ਇਲਾਕਾ ਵਾਸੀ, ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਤੇ ਸਰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਇੱਥੇ ਆ ਕੇ ਸ਼ਾਪਿੰਗ ਕਰੋ। ਸਾਰੇ ਇੰਡੀਆ ਤੋਂ, ਆਲ ਓਵਰ ਇੰਡੀਆ ਤੋਂ ਕਾਰੀਗਰ ਆਏ ਹੋਏ ਨੇ, ਉਹਨਾਂ ਨੂੰ ਵੀ ਆਪਣਾ ਮੌਕਾ ਦੇਵੋ ਤੇ ਇੱਥੇ ਆ ਕੇ ਇੰਜੋਏ ਕਰੋ।